ਅੱਜ OPD ਦੇ ਅੱਗੇ ਕੀਤੀ ਹੈ ਸ਼ੁਰੂਆਤ ਹੈ, ਕੀ ਪੂਰਾ ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ doctor Radhika Garg, nephrology and kidney transplant specialist. ਅਸੀਂ ਅੰਮ੍ਰਿਤਸਰ ਲਿਵਾਸਾ ਹਸਪੀਟਲ ਤੋਂ ਇੱਥੇ ਫਤਿਹਗੜ੍ਹ ਚੂੜੀਆਂ ਤੁਹਾਡੇ ਹਸਪੀਟਲ ਦੇ ਵਿੱਚ ਆਏ ਹਾਂ। ਸਾਡਾ ਮਕਸਦ ਹੈ ਵੀ ਆਪਾਂ ਇੱਥੇ ਦੇ ਲੋਕਾਂ ਨੂੰ ਸੁਪਰ ਸਪੈਸ਼ਲਿਟੀ ਕੇਅਰ ਪ੍ਰੋਵਾਈਡ ਕਰੀਏ। ਅਸੀਂ ਕਿਡਨੀ ਦੇ ਰਿਗਾਰਡਿੰਗ ਸਾਰੀਆਂ ਚੀਜ਼ਾਂ ਦੇ ਵਿੱਚ ਡੀਲ ਕਰਦੇ ਹਾਂ। ਸਾਡੇ ਕੋਲ ਸਪੈਸ਼ਲ ਇਕਵਿਪਮੈਂਟਸ ਨੇ, ਸਾਡੇ ਕੋਲ ਲੇਜ਼ਰ ਨੇ ਜਿਹਦੇ ਨਾਲ ਆਪਾਂ ਆਪਰੇਸ਼ਨ ਕਰਦੇ ਹਾਂ ਕਿਡਨੀ ਦੇ ਸਟੋਨਸ ਬਾਰੇ, ਕਿਡਨੀ ਦੀਆਂ ਸਾਰੀਆਂ ਇਨਫੈਕਸ਼ਨਸ, ਕਿਡਨੀ ਦੇ ਐਕਿਊਟ ਗਲੋਮੇਰੂਲੋਨੇਫਰਾਈਟਿਸ ਤੇ ਡਾਇਲਿਸਿਸ। ਤੁਹਾਨੂੰ ਪਤਾ ਹੈ ਇੱਥੇ ਫੈਸਿਲਿਟੀ ਦੇ ਵਿੱਚ ਵੀ ਸਾਡੇ ਕੋਲ ਡਾਇਲਿਸਿਸ ਅਵੇਲੇਬਲ ਹੈ ਤੇ ਸਾਡੇ ਕੋਲ ਹੁਣ ਕੁਆਲਿਟੀ ਕੇਅਰ ਵੀ ਅਵੇਲੇਬਲ ਹੋਏਗੀ, ਜਿਹਦੇ ਕਰਕੇ ਤੁਸੀਂ ਸਪੈਸ਼ਲਿਸਟ ਨਾਲ ਕੰਸਲਟੇਸ਼ਨਸ ਲੈ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਤੁਹਾਡਾ ਇਲਾਜ ਇੱਥੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੀ ਕੀਤਾ ਜਾ ਸਕਦਾ ਹੈ।
ਮੈਡਮ ਜੀ, ਕਿਹੜੇ ਕਿਹੜੇ ਵਾਰ ਤੁਸੀਂ ਇੱਥੇ ਜਿਹੜਾ ਬੈਠਾ ਕਰਨਾ?
ਸਰ, ਆਪਾਂ ਮੰਗਲਵਾਰ ਨੂੰ ਆਇਆ ਕਰਨਾ ਹੈ ਤੇ ਸਾਡਾ ਮੰਗਲਵਾਰ ਨੂੰ OPD ਦਾ ਟਾਈਮ ਫਿਕਸ ਰਹੇਗਾ।
ਇਹ ਕਿੰਨਾ ਸਮਾਂ ਕਿੰਨੇ ਤੋਂ ਕਿੰਨੇ ਵਜੇ
ਹਾਂਜੀ, ਮੰਗਲਵਾਰ 12 ਤੋਂ 2।
ਸਰ, ਮੰਗਲਵਾਰ ਨੂੰ 12 ਤੋਂ 2 OPD ਹੋਇਆ ਕਰੇਗੀ ਫਤਿਹਗੜ੍ਹ ਚੂੜੀਆਂ ਦੇ ਵਿੱਚ, ਨੈਫਰੋਲੋਜੀ ਤੇ ਕਿਡਨੀ ਟ੍ਰਾਂਸਪਲਾਂਟ ਦੇ ਰਿਗਾਰਡਿੰਗ।
ਤੇ ਦੂਸਰੇ ਜਿਹੜੇ ਹਸਪੀਟਲ ਆ, ਇਹਦੇ ਨਾਲ ਜਿਹੜਾ ਖਰਚਾ ਬਹੁਤ ਜ਼ਿਆਦਾ ਹੁੰਦਾ, ਆਪਣੇ ਹਸਪੀਟਲ ਵੱਲੋਂ ਕੋਈ ਖਾਸ ਮਤਲਬ ਕਿ ਰਿਆਇਤ ਜਾਂ ਕੋਈ ਫਰਕ ਪਾਇਆ ਜਾਏਗਾ ਇਸ ਚੀਜ਼?
ਸਰ, ਅਸੀਂ ਡੈਫੀਨਿਟਲੀ ਪੈਕੇਜੇਸ ਬਣਾਵਾਂਗੇ ਜਿਹਦੇ ਨਾਲ ਕਿ ਵੀ ਇੱਥੇ ਦੇ ਪੇਸ਼ੈਂਟਸ ਨੂੰ ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਵਰਲਡ ਕਲਾਸ ਸਰਵਿਸਿਜ਼ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਉੱਥੇ ਡਾਇਲਿਸਿਸ ਦੇ ਨਾਲ ਨਾਲ ਬਹੁਤ ਵਧੀਆ ਕਿਡਨੀ ਟ੍ਰਾਂਸਪਲਾਂਟ ਪ੍ਰੋਗਰਾਮ ਵੀ ਹੈ, ਜੋ ਤੁਹਾਡੇ ਸ਼ਹਿਰ ਦੇ ਵਿੱਚ ਜਾਂ ਆਲੇ ਦੁਆਲੇ ਕਿਤੇ ਨਹੀਂ ਅਵੇਲੇਬਲ ਹੁੰਦਾ। ਤੇ ਅਸੀਂ ਚਾਹੁੰਦੇ ਹਾਂ ਵੀ ਜੇ ਕਿਡਨੀ ਟ੍ਰਾਂਸਪਲਾਂਟ ਦਾ ਪ੍ਰੋਗਰਾਮ ਤੁਹਾਡੇ ਘਰ ਦੇ ਕੋਲ ਅਵੇਲੇਬਲ ਹੈ ਤਾਂ ਤੁਸੀਂ ਆਓ ਤੇ ਉਸ ਚੀਜ਼ ਦੇ ਵਿੱਚ ਫਾਇਦਾ ਉਠਾਓ।
ਹਾਂਜੀ ਸਰ, ਅੱਜ ਜਿਹੜਾ ਸਪੈਸ਼ਲ ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਪੂਰਾ।
ਸਰ, ਇਸ ਤਰ੍ਹਾਂ ਜੀ, ਬੀਬੀ ਕੌਲਾਂ ਜੀ ਹਸਪਤਾਲ ਵਿਖੇ ਪਹਿਲਾਂ ਹੀ ਖਾਲਸਾ ਏਡ ਦੇ ਸਹਿਯੋਗ ਦੇ ਨਾਲ ਫ੍ਰੀ ਡਾਇਲਿਸਿਸ ਚੱਲ ਰਹੇ ਸੀਗੇ, ਜਿਹਦੇ ਵਿੱਚ ਬਹੁਤ ਹੀ ਜਿਹੜੇ ਆਰਥਿਕ ਪਛੜੇ ਹੋਏ ਲੋਕ ਨੇ, ਕਿਉਂਕਿ ਇੱਕ ਲੰਬੇ ਤਰ੍ਹਾਂ ਦੀ ਬਿਮਾਰੀ ਹੈ, ਜਿਹੜਾ ਇੱਕ ਵੀ ਪੇਸ਼ੈਂਟ ਡਾਇਲਿਸਿਸ ਦੇ ਉੱਤੇ ਆ ਜਾਂਦਾ, ਉਹਨੂੰ ਲਗਾਤਾਰ ਡਾਇਲਿਸਿਸ ਕਰਾਉਣੇ ਪੈਂਦੇ ਨੇ। ਤਾਂ ਉਹਦੇ ਲਈ ਅਸੀਂ ਨਿਰੰਤਰ ਪਿਛਲੇ 3 ਸਾਲਾਂ ਤੋਂ।
ਫ੍ਰੀ ਡਾਇਲਿਸਿਸ ਕਰ ਰਹੇ ਸੀ। ਅੱਜ ਉਸ ਦੇ ਵਿੱਚ ਵਾਧਾ ਪਾਉਂਦੇ ਹੋਏ ਲਿਵਾਸਾ ਗਰੁੱਪ ਆਫ ਹਸਪੀਟਲਸ ਦੇ ਨਾਲ ਮਿਲ ਕੇ ਇੱਕ ਨੈਫਰੋਲੋਜਿਸਟ, ਜਿਹੜੇ ਕਿ ਗੁਰਦਿਆਂ ਦੇ ਮਾਹਰ ਹੁੰਦੇ ਨੇ, ਉਹ ਹਰ ਮੰਗਲਵਾਰ ਹੁਣ ਇੱਥੇ ਆਪਣੀਆਂ ਸੇਵਾਵਾਂ ਨਿਭਾਉਣਗੇ, ਜਿੱਥੇ ਕਿ ਅਸੀਂ ਇਹ ਜਾਣਦੇ ਹਾਂ ਕਿ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਇੰਨੇ ਸੀਨੀਅਰ ਡਾਕਟਰਸ ਨੂੰ ਮਿਲਣ ਦੀ ਫੀਸ ਹੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਇੱਕ ਨਾਮਾਤਰ ਚਾਰਜੇਸ ਦੇ ਉੱਤੇ ਉਹ ਆਪਣੀਆਂ ਸੇਵਾਵਾਂ ਹਰ ਮੰਗਲਵਾਰ ਇੱਕ ਸੇਵਾ ਦੇ ਵਜੋਂ ਇੱਥੇ ਦੇਣਗੇ।
ਡਾਕਟਰ ਸਾਹਿਬ, ਕਿਹੜੇ ਡਾਕਟਰ ਸਾਹਿਬ ਆਪਣੀਆਂ ਸੇਵਾਵਾਂ ਇੱਥੇ ਦੇਣਗੇ, ਕੀ ਨਾਮ ਉਹਨਾਂ ਦਾ ਜੀ?
ਡਾਕਟਰ ਰਾਧਿਕਾ ਗਰਗ ਨੇ, DRNB nephrology, ਸੋ ਲਿਵਾਸਾ ਹਸਪੀਟਲ ਅੰਮ੍ਰਿਤਸਰ ਦੇ ਗੁਰਦੇ ਵਿਭਾਗ ਦੇ ਮਾਹਰ ਨੇ ਤੇ ਉਹ ਹੁਣ ਹਰ ਮੰਗਲਵਾਰ ਇੱਥੇ ਆਪਣੀ ਸੇਵਾਵਾਂ ਦੇਣਗੇ।
ਸਰ, ਕੋਈ ਖਾਸ ਮੈਸੇਜ ਫਤਿਹਗੜ੍ਹ ਪਲੱਸ ਸਰਾਊਂਡਿੰਗ ਏਰੀਆ ਜਿੰਨਾ ਵੀ ਆ, ਤਾਂ ਕਿ ਲੋਕ ਇਸ ਤੋਂ ਵੱਧ ਤੋਂ ਵੱਧ ਬੈਨੀਫਿਟ ਲੈ ਸਕਣ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਕਿਉਂਕਿ ਅਸੀਂ ਹੁਣੇ ਹੀ ਇਹ ਪੂਰਾ ਜਿਹੜਾ ਸਾਡਾ ਹਲਕਾ ਹੈ ਤੇ ਉਹਦੇ ਨਾਲ ਮਿਲਦੇ ਹੋਏ ਹਲਕੇ ਰਮਦਾਸ, ਡੇਰਾ ਬਾਬਾ ਨਾਨਕ ਹੜ੍ਹਾਂ ਦੇ ਵਿੱਚੋਂ ਦੀ ਨਿਕਲੇ। ਸੋ ਜ਼ਮੀਨੀ ਪੱਧਰ ਦੇ ਉੱਤੇ ਪਾਣੀ ਜਿਹੜਾ ਉਹ ਬਹੁਤ ਗੰਦਾ ਹੋਇਆ ਹੋਇਆ। ਸੋ ਇਸ ਟਾਈਮ ਦੇ ਉੱਤੇ ਗੁਰਦਿਆਂ ਦਾ ਵਿਸ਼ੇਸ਼ ਧਿਆਨ ਰੱਖਣਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਲਾਹ ਦੀ ਜ਼ਰੂਰਤ ਹੈ, ਮੋਸਟ welcome. ਅਸੀਂ ਬੀਬੀ ਕੌਲਾਂ ਹਸਪਤਾਲ ਵਿਖੇ ਅਸੀਂ ਮਿਲ ਕੇ ਇਸ ਚੀਜ਼ ਨੂੰ ਇਨਸ਼ੋਰ ਕਰੀਏ ਕਿ ਸਾਡਾ ਹਲਕਾ ਗੁਰਦੇ ਦੇ ਪੀੜਤਾਂ ਤੋਂ ਜਿੰਨਾ ਵੱਧ ਤੋਂ ਵੱਧ ਬਚ ਸਕਦਾ ਬਚੇ।
Thank you doctor Sahib.